ਥਾਣਾ ਸ਼ਾਹਕੋਟ ਪੁਲਿਸ ਵੱਲੋਂ ਚੌਵੀ ਘੰਟੇ ਵਿੱਚ ਕਤਲ ਕੇਸ ਦੇ ਦੋਸ਼ੀ ਨੂੰ ਗ੍ਰਿਫਤਾਰ। ਅਹ ਥਾਣਾ ਸ਼ਾਹਕੋਟ ਦੇ ਪਿੰਡ ਸ਼ੇਖਿਆਲ ਜੋਗਿੰਦਰਜੀਤ ਸਿੰਘ ਪੁੱਤਰ ਸਾਧੂ ਸਿੰਘ, ਉਮਰ ਕਰੀਬ ਤਰੇਹਠ ਸਾਲ ਨੂੰ ਉਸਦੇ ਹੀ ਭਤੀਜੇ ਗੁਰਸੇਵਕ ਸਿੰਘ ਪੁੱਤਰ ਸੋਹਲ ਸਿੰਘ ਅਹ ਸੋਹਲ ਪੁੱਤਰ ਪਰਮਜੀਤ ਸਿੰਘ ਨੇ ਆਪਣੇ ਨਿੱਜੀ ਹਥਿਆਰ ਨਾਲ ਕਤਲ ਕਰਤਾ ਸੀ। ਅਹ ਸ਼ਾਹਕੋਟ ਪੁਲਿਸ ਨੂੰ ਅਠਾਰਾਂ ਤਰੀਕ ਨੂੰ ਲੇਟ ਇਵਨਿੰਗ ਇਨਫੋਰਮੇਸ਼ਨ ਮਿਲੀ ਤੇ ਕਿ ਜਿਹੜੇ ਧਾਰਾ ਇੱਕ ਸੌ ਤਿੰਨ ਬੀਐਨਐਸ ਤਹਿਤ ਮੁਕੱਦਮਾ ਦਰਜ ਕਰਕੇ ਅਹ ਉਹਦਾ ਅਮ, ਜਿਹੜਾ ਵਿਕਟਮ ਸੀ ਉਹਦਾ ਪੋਸਟਮਾਰਟਮ ਕਰਾਇਆ ਅਤੇ ਨਾਲ ਹੀ ਦੋਸ਼ੀ ਦੀ ਭਾਲ ਕਰਦੇ ਹੋਏ ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਦੀ ਦਿਸ਼ਾ ਨਿਰਦੇਸ਼ ਤੇ ਦੋਸ਼ੀ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਮੁਕੱਦਮੇ ਦੀ ਤਫਤੀਸ਼ ਬੜੇ ਆਧੁਨਿਕ ਢੰਗ ਤਰੀਕੇ ਨਾਲ ਕੀਤੀ ਜਾ ਰਹੀ ਹੈ। ਜੇਕਰ ਇਸ ਕਿਸੇ ਵੀ ਹੋਰ ਦੋਸ਼ੀ ਦਾ ਵੀ ਕੋਈ ਰੋਲ ਹੋਇਆ ਤੇ ਤਾਂ ਵੀ ਦੌਰਾਨੇ ਤਫਤੀਸ਼ ਵਾਚਿਆ ਜਾਊਗਾ। ਅੱਜ ਇਸ ਦੋਸ਼ੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦੇ ਵੱਲੋਂ ਵਰਤੇ ਗਏ ਹਥਿਆਰ ਤੇ ਹੋਰ ਇਹਦੇ ਵਿੱਚ ਕਿਹੜੀ ਐਵੀਡੈਂਸ ਹੈ, ਉਹ ਅੱਜ ਹਾਸਲ ਕੀਤੀ ਜਾਊਗੀ ਤੇ ਅਗਲੀ ਤਫਤੀਸ਼ ਮੁਕੰਮਲ ਕਰਕੇ ਦੋਸ਼ੀ ਨੂੰ ਜੇਲ੍ਹ ਭੇਜਿਆ ਜਾਵੇਗਾ। Thank you.